ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ rajsandhu farming ਦੇ ਵਿੱਚ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਨੀਲੀ ਦੀ ਮੱਝ ਦਿਖਾਉਣ ਜਾ ਰਹੇ ਹਾਂ। ਏਰੀਆ ਦੋਸਤੋ ਪਿੰਡ ਘੁੱਦੂ ਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਲੱਗਦਾ ਹੈ। ਨਾਲ ਲੱਗਦੇ ਪਿੰਡ ਦੋਸਤੋ ਮਿੱਠੇ, ਝਾਮਕੇ, ਕਿਲੀ ਗੁੱਦਾ, ਬਹਿਕਾਂ, ਬਹਿਕ ਫਤੂ, ਲੋਕਾ, ਠੱਠਾ, ਤਲਵੰਡੀ ਨਪਾਲਾਂ ਬਿਲਕੁਲ ਨਾਲ ਨਾਲ ਲੱਗਦੇ ਪਿੰਡ ਆ ਦੋਸਤੋ। ਮਹੂ ਤੋਂ ਤਕਰੀਬਨ 3 ਕਿਲੋਮੀਟਰ ਦੀ ਦੂਰੀ ਤੇ ਦੋਸਤੋ ਤੁਹਾਨੂੰ ਜਿਹੜੀ ਪਹੁੰਚ ਕਰਨੀ ਪਵੇਗੀ। ਮੱਝ ਦੋਸਤੋ ਨੀਲੀ ਰਾਵੀ ਦੇ ਵਿੱਚ ਆਉਂਦੀ ਆ। ਚੌਥਾ ਸੂਆ ਦੋਸਤੋ ਅੱਗੇ ਸੂਈ ਆ, ਮਗਰ ਕੱਟੀ ਆ। 8 ਕਿਲੋ ਜਿਹੜਾ ਦੁੱਧ ਦੋਸਤੋ ਤੁਹਾਨੂੰ ਇਸ ਦੇ ਥੱਲੇ ਤਿਆਰ ਮਿਲੇਗਾ। ਬਾਡੀ ਬਣਤਰ ਦੀ ਤੁਸੀਂ ਜ਼ਰੂਰ ਚੈੱਕ ਕਰ ਸਕਦੇ ਹੋ। ਮਗਰਲੇ ਪੈਰਾਂ ਤੇ ਨਿਸ਼ਾਨ ਆ। ਬਾਕੀ ਮੂੰਹ ਮੱਥਾ ਤੁਸੀਂ ਵੇਖ ਸਕਦੇ ਹੋ ਦੋਸਤੋ। ਨੀਲੀ ਰਾਵੀ ਦੀ ਜਿਹੜੀ ਅੱਖ ਨੀਲੀ ਬਿੱਲੀ ਅੱਖ ਲੱਗੀ ਹੋਈ ਆ। ਅੱਡਰ ਦੀ ਕੁਆਲਿਟੀ, ਹਵਾਨਾ ਜਿਹੜਾ ਤੁਸੀਂ ਉਹ ਵੇਖ ਲਿਓ। ਇੱਕੋ ਜਿਹਾ ਥਣ ਆ ਦੋਸਤੋ, ਮਗਰ ਕੱਟੀ ਆ। ਕੱਟੀ ਵੀ ਨੀਲੀ ਰਾਵੀ ਦੇ ਵਿੱਚ ਪੈਂਦੀ ਆ, ਉਹ ਵੀ ਤੁਸੀਂ ਜ਼ਰੂਰ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ। ਮੁੱਲ ਦੋਸਤੋ ਜਿਹੜਾ 70,000 ਰੁਪਈਆ ਇਸ ਮੱਝ ਦੀ ਡਿਮਾਂਡ ਕਰਦਾ ਬਾਈ। 70,000 ਦੇ ਵਿੱਚੋਂ ਜਿਹੜਾ ਵੀ ਬਣਦਾ ਹੋਇਆ ਮਾਣ ਤਾਣ ਦੋਸਤੋ ਘਰ ਪਹੁੰਚਿਆ ਤਾਂ ਜ਼ਰੂਰ ਕੀਤਾ ਜਾਵੇਗਾ। 8 ਲੀਟਰ ਮਿਲਕ ਜਿਹੜਾ ਤੁਸੀਂ ਨੋਟ ਕਰ ਸਕਦੇ ਹੋ। ਬਾਕੀ ਤਸੱਲੀ ਆਪਣੀ ਮੌਕੇ ਤੇ ਤੁਸੀਂ ਆਪ ਜ਼ਰੂਰ ਕਰ ਸਕਦੇ ਹੋ। ਥਣਾਂ ਦੀ ਬਿਲਕੁਲ ਸਾਫ਼ ਹੈਗੀ ਹੈ ਦੋਸਤੋ ਤੇ ਚੁਆਈ ਵੀ ਚੰਗੀ ਆ। ਕੋਈ ਵੀ ਕਿਸੇ ਤਰ੍ਹਾਂ ਦਾ ਭੂਰ ਫੁਹਾਰਾ ਨਹੀਂ ਹੈਗਾ ਗਾ। ਥਣ ਵਧੀਆ ਦੋਸਤੋ, ਇੱਕ ਨੰਬਰ ਜਿਹੜੀ ਧਾਰ ਪਾਸ ਹੈਗੀ ਆ ਤੇ ਬਾਕੀ ਬਾਡੀ ਬਣਤਰ ਦੀ ਚੰਗੀ ਆ, ਸੀਲ ਸਾਊ ਵੀ ਪੂਰੀ ਹੈਗੀ ਆ ਤੇ ਕਿਸੇ ਨੇ ਵੀ ਖਰੀਦਣੀ ਆ ਮੇਰੇ ਭਰਾ ਨੇ ਜ਼ਰੂਰ ਖਰੀਦ ਸਕਦਾ। ਅੱਜ ਤਕਰੀਬਨ 25 ਦਿਨ ਹੋ ਗਿਆ ਦੋਸਤੋ ਸੂਈ ਨੂੰ। ਤੇ ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।